ਪਤਾ ਹੀ ਕੀ ਨਾ ਮਾ ਤੁਹਾਡਾ ਤੇ ਅੱਜ ਕੀ ਮੈਟਰ ਮੇਰਾ ਨਾਮ ਬਲਜੀਤ ਕੌਰ ਹੈ ਮੈਂ ਜਸਪ੍ਰੀਦੀ ਮਾਤਰੀ ਜੀ ਜਸਪੀ ਕੌਣ ਜਸ ਮੇਰਾ ਬੇਟਾ ਸੀ ਅੱਛਾ ਹਾਂਜੀ ਕਿੱਥੇ ਰਹਿਣ ਵਾਲੇ ਸੀ ਸਿਹਾਂਦੋ ਜੀ ਅੱਛਾ ਹਾਂਜੀ ਸਹੀ ਮਾਮਲਾ ਹੋਇਆ ਜੀ ਇਨਕਾਊਂਟਰ ਬਰਤ ਸੀ ਬਸ ਸਾਨੂੰ ਤਾਂ ਕੁਛ ਨਹੀਂ ਪਤਾ ਵੀ ਉਹਦਾ ਬਾਹਰ ਆਇਆ ਬਾਹਰੋਂ ਆਇਆ ਦਾ ਕਦੋਂ ਬਾਹਰੋਂ ਆਇਆ ਉਹ ਵੀ ਕੀ ਬਣਿਆ ਜਾਂ ਤਾਂ ਸਾਨੂੰ ਅਰੈਸਟ ਕਰਕੇ ਲੈ ਗਈ 4:30 ਵਜੇ ਮੈਨੂੰ ਲੈ ਕੇ ਨੇ 4:00 ਵਜੇ ਪਹਿਲਾਂ ਇਹਨਾਂ ਨੂੰ ਲੈ ਕੇ ਨੇ ਰਾਹ ਦੇ ਵਿੱਚੋਂ ਹੀ ਮੈਂ ਮਿੰਟ ਉੱਥੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਨੂੰ ਵੀ ਅਰੈਸਟ ਕਰ ਲਈ ਫਿਰ ਬਾਅਦ ਵਿੱਚ ਮੈਨੂੰ ਲੈ ਗਏ ਨੇ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ ਕਹਿੰਦੇ ਕੁਝ ਨਹੀਂ ਹੋਇਆ ਵੀ ਤੇਤੋ ਦਾ ਬਸ ਪੁਸਤਕੀ ਸੇ ਕਰਨੀ ਹੈ ਕਿ ਰਾਤ ਉੱਥੇ ਜਾ ਕੇ ਥਾਣੇ 'ਚ ਫਿਰ ਪਹਿਲ ਥਾਣੇ 'ਚ ਲੈ ਗਏ ਦੀ ਸਾਨੂੰ ਉੱਥੇ ਪੁਸਤਕੀ ਕਰੀਆ ਸਾਨੂੰ ਦੋਹਾਂ ਨੂੰ ਪੁੱਛਿਆ ਵੀ ਤੁਹਾਡਾ ਬੇਟਾ ਬਾਹਰੋਂ ਆਇਆ ਹੈ ਇਸਕੇ ਵੀ ਨਹੀਂ ਆਇਆ ਨਹੀਂ ਹੋਇਆ ਹੀ ਕਹਿੰਦੇ ਆਇਆ ਹੋਇਆ ਇਸਕੇ ਵੀ ਨਹੀਂ ਆਇਆ ਨਹੀਂ ਹੋਇਆ ਸਾਨੂੰ ਕੁਝ ਨਹੀਂ ਪਤਾ ਹੈਗਾ ਵੀ ਇਸ ਬਾਰੇ ਵੀ ਆਇਆ ਹੋਇਆਗਾ ਵੇ ਸਾ ਅਸੀਂ ਦੋਏ ਆਪਸ ਵਿੱਚ ਕਰਦੇ ਸੀ ਵੀ ਕਈ ਵਾਰੀ ਕੀ ਪਤਾ ਵੀ ਆਇਆ ਹੋ ਵੀ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਜਾਂ ਸਾਨੂੰ ਕਿਸੇ ਨੇ ਪਸਾਇਆ ਗਿਆਗਾ ਵੀ ਕਿਸੇ ਨੇ ਸਾਨੂੰ ਝੂਠਾ ਨੌ ਲਾ ਕੇ ਪਸਾਤਾ ਸਾਨੂੰ ਤੇ ਇੱਕਨ ਸੀ ਜਦੋਂ ਰਾਤ ਨੂੰ ਸਾਨੂੰ 11:30 ਵਜੇ 12:00 ਵਜੇ ਪੁਲਿਸ ਘਰੇ ਸਾਡੇ ਕੋਲ ਆਏ ਸਾਨੂੰ ਤਾਂ ਫੇਰ ਆ ਕੇ ਪਤਾ ਲੱਗਾ ਜਦੋਂ ਅਸੀਂ ਖਬਰ ਦੇਖੀ ਹੈਗੀ ਵੀ ਸਾਡੇ ਬੱਚੇ ਦਾ ਐਨਕਾਊਂਟਰ ਹੋ ਗਿਆ ਮਤਲਬ ਤੁਹਾਨੂੰ ਕਿੰਨੇ ਵਜੇ ਪੁਲਿਸ ਵਾਲੇ ਬੁਲਾ ਕੇ ਲੈ ਕੇ ਗਏ ਸੀ ਸਵੇਰ 4:00 ਵਜੇ ਸਾਡੇ ਘਰੋਂ ਮੈਨੂੰ ਲੈ ਗਏ ਸੀ ਹਾਂਜੀ ਤੇ ਅਨਕਾਊਂਟਰ ਕਿੰਨੇ ਵਜੇ ਹੋਇਆਗਾ ਅਨਕਾਊਂਟਰ ਤਾਂ ਹੀ 5:00 5:00 ਵਜੇ ਤੋਂ ਲਗਭਗ ਕਹਿੰਦੇ ਆ ਵੀ ਹੋਇਆਗਾ ਤੁਸੀਂ ਹੁਣ ਕੀ ਦੋਸ਼ ਕੀ ਲਾ ਰਹੇ ਹੋ ਵੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਸਾਡੇ ਬੱਚੇ ਦਾ ਫੇਕ ਅਨਕਾਊਂਟਰ ਹੋਇਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹਾਂ ਸਾਡੇ ਬੱਚੇ ਨੇ ਕਹਿੰਦੇ ਆ ਵੀ ਗਲਤੀ ਕੀਤੀ ਹੈ ਜੇ ਗਲਤੀ ਕੀਤੀ ਤੇ ਉਹਨੂੰ ਉਹੋ ਜੀ ਸਜ਼ਾ ਦੇ ਦਿੰਦੇ ਸਜ਼ਾ ਬਣਦੀ ਤੇ ਦੇ ਦਿੰਦੇ ਚਾਹੇ ਜੀ ਵੀ ਸਜ਼ਾ ਸੀਗੀ ਪਰ ਉਹਦਾ ਅਨਕਾਊਂਟਰ ਨਹੀਂ ਸੀ ਕਰਨਾ ਚਾਹੀਦਾ ਸਾਡੇ ਜ਼ਿੰਦਗੀ ਦਾ ਸਹਾਰਾ ਸੀ ਇੱਕੇ ਉਹ ਹੀ ਸਾਡਾ ਖਤਮ ਕਰਤੇ ਬੀਸ ਕਹਿੰਦੇ ਕਿ ਸਾਨੂੰ ਸੀਵੀਆਈ ਜਾਂਚ ਹੋ ਕੇ ਸਾਨੂੰ ਉਹਨਾਂ ਨਾਲ ਸਾਫ਼ ਮਿਲਣਾ ਚਾਹੀਦਾ ਤੁਸੀਂ ਕੋਰਟ ਜਾ ਰਹੇ ਹੋ ਹਾਂਜੀ ਜਾਵਾਂਗੇ ਅਸੀਂ ਜਿਉਂਦੇ ਕਿਹਦੇ ਵਾਸਤੇ ਸੀ ਉਹਦੇ ਵਾਸਤੇ ਜਿਉਂਦੇ ਸੀ ਮਾਨੂੰ ਉਹਨਾਂ ਨਾਲ ਸਾਫ਼ ਤਾਂ ਦਬਾਉਣੀ ਹੈ ਸੀਵੀਆਈ ਜਾਂਚ ਦੀ ਮੰਗ ਵਾਸਤੇ ਤੁਸੀਂ ਕੋਰਟ ਜਾ ਰਹੇ ਹਾਂ ਹਾਂਜੀ ਜਾ ਕਦੋਂ ਜਾ ਰਹੇ ਹੋ ਸੋਮਵਾਰ ਨੂੰ ਸੋਮਵਾਰ ਨੂੰ ਹਾਂਜੀ ਮਤਲਬ ਹੀ ਤੁਹਾਡੇ ਤੇ ਪ੍ਰੈਸ਼ਰ ਵੀ ਹੈ ਕੋਈ ਪੁਲੀਸ ਹਾਂਜੀ ਪਾਉਂਦੇ ਸੀ ਪ੍ਰੈਸ਼ਰ ਕਹਿੰਦੇ ਸੀ ਵੀ ਤੁਸੀਂ ਬਿਆਨ ਨਹੀਂ ਦੇਣੇ ਹੈਗੇ ਅੱਜ ਕਿੰਨੇ ਫਿਰ ਤੁਸੀਂ ਹਿੰਮਤ ਕੀਤੀ ਕਿ ਬਸ ਹਿੰਮਤ ਸਾਨੂੰ ਕਰਨੀ ਪਈ ਹੈ ਸਾਨੂੰ ਕਹਿੰਦੇ ਨੇ ਵੀ ਜਿਹੜਾ ਉਹਦੇ ਤੇ ਕਲੰਕ ਲੱਗਿਆ ਹੋਇਆ ਉਹ ਅਸੀਂ ਲਾਉਣ ਆ ਗਏ ਠੀਕ ਆ ਬੱਚੇ ਨੇ ਗਲਤੀ ਕੀਤੀ ਪਰ ਅਸੀਂ ਉਹਦੇ ਤੇ ਕਲੰਕ ਲਾ ਆਵਾਂਗੇ ਜਿਹੜਾ ਕਹਿੰਦੇ ਨੇ ਵੀ ਉਹਦੇ ਲੈ ਬੇਰਵਾਦਲ ਰਸ ਠੀਕ ਆ ਕੁਝ ਨਹੀਂ ਸ਼ੁਰੂ ਉਹਦੇ ਲੈਵੇ ਕਿ ਬੱਚਾ ਉਸਨੇ ਕਿਡਨਾਪ ਕੀਤਾ ਸੀ ਬੰਦੇ ਦੇਖੋ ਇਸ ਜਿਹੜਾ ਬੱਚਾ ਉਹ ਕਹਿੰਦੇ ਨਹੀਂ ਵੀ ਉਹਦੇ ਕੋਲੋਂ ਮਿਲਿਆ ਸਾਨੂੰ ਨਹੀਂ ਪਤਾ ਵੀ ਉਹਨੇ ਹੀ ਗਿਟਨਾਪ ਕਰਿਆ ਕਿ ਨਹੀਂ ਕਰਿਆਗਾ ਸਾਨੂੰ ਨਹੀਂ ਪਤਾ ਹੈ ਚਾਚੀ ਦੀ ਮੰਨ ਕਰਦੇ ਹਾਂ ਵੀ ਕਿਸੇ ਨੇ ਕਰਵਾਇਆ ਜਾਂ ਉਹ ਤੋਂ ਕਹਿ ਕੇ ਕਰਵਾਇਆ ਕਿਵੇਂ ਕਰਵਾਇਆ ਉਹ ਸਾਨੂੰ ਸਾਰਾ ਪਤਾ ਲੱਗਣਾ ਚਾਹੀਦਾ ਵੀ ਬੱਚਾ ਸਾਡਾ ਇਹ じゃ ਹੈ ਨਹੀਂ ਸੀਗਾ ਮਾਤਾ ਜੀ ਜਦੋਂ ਰਾਤ ਨੂੰ ਤੁਹਾਡੇ ਪਿੰਡ 'ਚ ਪੁਲਿਸ ਵੀ ਆਉਂਦੀ ਹੈ ਤੇ ਮੰਤਰੀ ਸਾਹਿਬ ਵੀ ਆਉਂਦੇ ਹਾਂ ਜੀ ਉਸ ਤੋਂ ਬਾਅਦ ਜਿੰਨੇ ਤੁਸੀਂ ਦੱਸੇ ਕਿ ਉਹਦੇ ਦਾਦਾ ਜੀ ਵੀ ਲੜਕੇ ਜਿਹੜਾ ਬਹੁਤ ਫਰੀਸ਼ ਸੀ ਜੀ ਤੁਹਾਡੇ ਘਰੇ ਆਉਂਦੇ ਨੇ ਕਿ ਤੇ ਕੀ ਉਹਨਾਂ ਕੋਲ ਗੱਲਬਾਤ ਹੋਈ ਸੀ ਕਦੋਂ ਉਹ ਤੁਸੀਂ ਦੱਸ ਰਹੇ ਸੀਗੇ ਬੱਚੇ ਦੇ ਦਾਦਾ ਜੀ ਸਵੇਰ ਆਏ ਸੀ 14 ਤਰੀਕ ਨੂੰ 13 ਨੂੰ ਡੈਥ ਹੋਈ ਹੈਗੀ ਸਵੇਰ 14 ਤਰੀਕ ਨੂੰ ਸਾਡੇ ਘਰ ਆਏ ਸੀਗੇ ਉਹਨਾਂ ਨੇ ਆ ਕੇ ਦੱਸਿਆ ਵੀ ਬੱਚਾ ਦੱਸਦਾ ਵੀ ਮੈਨੂੰ ਕੁਛ ਨਹੀਂ ਕਿਹਾ ਹੈਗਾ ਵੀਰੇ ਨੇ ਵੀ ਮੈਨੂੰ ਪਾਠ ਵੀ ਕਰਵਾਇਆ ਹੈਗਾ ਤੇ ਖਾਣ ਪੀਣ ਨੂੰ ਵੀ ਚੀਜ਼ਾਂ ਦਿੱਤੀਆਂ ਨੇ ਕਿ ਵੀ ਮੋਬਾਈਲ ਵੀ ਦਿੱਤਾ ਗੇਮ ਖੇਡਣ ਨੂੰ ਵੀ ਉਹ ਵੀ ਪਹਿਲਾਂ ਤਾਂ ਉਸ ਦਿਨ ਇਹ ਕਹਿ ਰਹੇ ਸੀ ਵੀ ਗੱਲ ਤੋਂ ਹੋਇਆਗਾ ਵੀ ਐਨਕਾਉਂਟਰ ਨਹੀਂ ਸੀ ਹੋਣਾ ਚਾਹੀਦਾ ਵੀ ਜਦੋਂ ਉਹਨਾਂ ਦਾ ਬੱਚਾ ਜਿਉਂਦਾ ਮਿਲ ਗਿਆ ਸੀਗਾ ਜਿਉਂਦਾ ਸੀ ਸੇਫ ਸੀ ਸਾਡਾ ਬੱਚਾ ਵੀ ਸਾਨੂੰ ਜਿਉਂਦਾ ਦਿਖਾ ਦਿੰਦੇ ਕਿਰਾ ਇੱਕ ਵਾਰ ਤਾਂ ਸਾਡੇ ਨਾਲ ਗੱਲ ਕਰਾ ਦਿੰਦੇ ਸਾਡੇ ਬੱਚੇ ਸਰ ਪੁਲਿਸ ਵੱਲੋਂ ਕਿਹਾ ਗਿਆ ਕਿ ਪਹਿਲਾਂ ਗੋਲੀਆਂ ਤੁਹਾਡੇ ਬੱਚੇ ਤੇ ਜਸਪ੍ਰੀ ਦੇ ਦੇਖੋ ਇਹ ਹੁਣ ਇਹ ਤਾਂ ਕੇਸ ਬਣਾਉਣੇ ਹੁੰਦੇ ਨੇ ਜਿਵੇਂ ਮਰਜ਼ੀ ਬਣਾ ਦੇ ਨੇ ਹਾਂਜੀ ਇਹਨਾਂ ਨੂੰ ਤਾਂ ਕੇਸ ਬਣਾਉਣਾ ਹੁੰਦੇ ਦੁਨਿੰਦਰ ਜੀ ਤੁਸੀਂ মিডিਆ ਸਾਹਮਣੇ ਕੀ ਪੱਖ ਰੱਖਿਆ ਕੀ ਦੀ ਜਾਂਚ ਦੀ ਮੰਗ ਕਰ ਰਹੇ ਹੋ ਅਸੀਂ ਤਾਂ ਜਸਪ੍ਰੀਤ ਦਾ ਜਿਹੜਾ ਐਂਕਾਊਂਟਰ ਹੋਇਆ ਵੀ ਕਿਵੇਂ ਹੋਇਆ ਵੀ ਫੇਕ ਐਂਕਾਊਂਟਰ ਸਾਰੀ ਜਾਂਚ ਅਸੀਂ ਮੰਗ ਕਰ ਰਹੇ ਹਾਂ ਵੀ ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ ਤਾਂ ਉਹ ਹੀ ਜਿਹਨੂੰ ਸਜ਼ਾ ਮਿਲਣੀ ਚਾਹੀਦੀ ਏ ਇਸ ਐਂਕਾਊਂਟਰ ਨਹੀਂ ਸੀ ਕਰਨਾ ਉਸ ਤੋਂ ਪਹਿਲਾਂ ਵੀ ਜਸਪ੍ਰੀਤ ਤੇ ਕੋਈ ਮਾਮਲਾ ਹੈਗਾ ਸੀ ਕਰਦੀ ਨਹੀਂ ਜੀ ਅੱਜ ਤੱਕ ਉਹਦਾ ਕੋਈ ਮਾਮਲਾ ਨਹੀਂ ਸੀਗਾ ਸਾਡੇ ਕੋਲ ਤਾਂ 2.5 ਸਾਲ ਹੋ ਗਏ ਸੀ ਗਏ ਨੂੰ ਕੈਨੇਡਾ ਛਾਨੂ ਨੂੰ ਨਹੀਂ ਪਤਾ ਵੀ ਕਿਵੇਂ ਆਇਆ ਇੰਡੀਆ ਉਹ ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ ਇਹਦੇ ਕੋਈ ਦੋਸਤ ਵੀ ਨਾਲ ਸੀ ਜਿਹਦੋਂ ਇਹ ਕੈਨੇਡਾ ਤੋਂ ਵਾਪਸ ਆਇਆ ਪਟਿਆਲੇ ਮਰ ਕੇ ਕਿੱਥੇ ਰਿਹਾ ਫਿਰ ਇਹ ਇਹ ਸਾਨੂੰ ਨਹੀਂ ਪਤਾ ਜੀ ਕਿੱਥੇ ਰਿਹਾ ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹਜੇ ਤੱਕ ਨਾ ਚਕਟਨਾਪ ਕਰਿਆ ਸੀ ਉਹਦੇ ਬਾਰੇ ਪਤਾ ਲੱਗਿਆ ਸੀ ਤੁਹਾਨੂੰ ਕੀ ਕੀ ਇਹ ਨਹੀਂ ਕਰਿਆ ਜਾਂ ਕਿਵੇਂ ਨਾ ਜੀ ਸਾਨੂੰ ਤਾਂ ਮਰਨ ਤੋਂ ਬਾਅਦ ਪਤਾ ਲੱਗਿਆ ਜੀ ਜਾਂ ਮਰ ਗਿਆ ਕਾਊਂਟਰ ਹੋ ਗਿਆ ਜਾਂ ਪਤਾ ਲੱਗਿਆ ਜਾਂ মিডিਆ ਜਾਇਆ ਜਾਂ ਪਤਾ ਲੱਗਿਆ ਵੀ ਸਾਡਾ ਹੀ ਬੱਚਾ ਜੀ ਇਹਦਾ ਨਾਮ ਲੱਗ ਰਿਹਾ ਸਨਵੇਸ਼ ਬਾਰੇ ਕੋਈ ਨਹੀਂ ਸੀ ਪਤਾ ਸਰ ਹੁਣ ਤੁਸੀਂ ਕਿਹੜੇ ਪੁਆਇੰਟ ਲੈ ਕੇ ਉੱਥੇ ਜਾ ਰਹੇ ਹੋ ਕਿਹੜੇ ਕਿਹੜੇ ਤੱਥ ਨੇ ਜੀ ਤੇ ਆਪਣਾ ਮਡੌੜ ਪਿੰਡ ਦੀ ਗੱਲ ਕਰ ਰਹੇ ਸੀ ਜੀ ਮਡੌੜ ਪਿੰਡ ਕਿਉਂ ਤੁਸੀਂ ਉੱਥੇ ਕੀ ਕੁਝ ਥੋੜੀ ਗੱਲਬਾਤ ਹੋਈ ਹੈ ਲੋਕਾਂ ਨੇ ਉੱਥੇ ਸਾਡੀ ਗੱਲਬਾਤ ਹੋਈ ਆ ਬਈ ਇਹ ਜਾਨ ਗੱਡੀ ਇਹਦੇ ਤੁਸ ਕੀ ਖੱਤਿਆਂ ਚ ਹੱਥ ਖੜੇ ਕਰਕੇ ਬਾਹਰ ਰਿਕੜ ਆਇਆ ਬਈ ਬੱਚਾ ਰਿਕਵਰ ਪੁਲਿਸ ਨੇ ਕਰ ਲਿਆ ਸੀਗਾ ਬਈ ਪਰ ਅਸੀਂ মিডিਆ ਬਈ ਕੋਈ ਗਵਾਹੀ ਨਿਸ਼ਾਮਣੇ ਨਹੀਂ ਆ ਸਕਦੇ ਉੱਥੇ ਦੇ ਬੰਦੇ ਕਹਿੰਦੇ ਬਈ ਇੱਥੋਂ 5-6 ਕਿੱਲਾਂ ਤੋਂ ਪਰੇ ਲਿਜਾ ਕੇ ਸਮਾਦ ਬਣਿਆ ਉੱਥੇ ਇਹਦਾ ਡੇਢ ਦੋ ਘੰਟੇ ਰੱਖਿਆ ਫੇਰ ਗੋਲੀਆਂ ਮਾਰੀ ਨੇ ਇਸ ਕਿੰਨਾ ਨੇ ਕਿਹਾ ਜੀ ਉੱਥੇ ਬੰਦਿਆਂ ਨੇ ਜੀ ਮਡੌੜ ਪਿੰਡ ਹਾਂ ਜੀ ਇਸਾਰੇ ਕੋਈ ਉਦੋਂ ਰਵਾਲਵਰ ਵਗੈਰਾ ਹੈਗਾ ਸੀਗਾ ਇਸਦੇ ਕੋਈ ਗੱਲਬਾਤ ਹੋਈ ਹੋਏ ਸੀ ਸਾਨੂੰ ਨਹੀਂ ਪਤਾ ਜੀ ਇਹਦੇ ਬਾਰੇ ਤੁਸੀਂ ਕਦੋਂ ਗਏ ਸੀਗੇ ਮਡੌੜ ਪਿੰਡ ਫਿਰ ਜਦੋਂ ਇਹਦੀ ਡੈਪਥ ਤੋਂ ਬਾਅਦ ਅਸੀਂ ਭੋਗ ਤੋਂ ਬਾਅਦ ਗਏ ਆ ਜੀ ਅੱਛਾ ਹਾਂ ਜੀ ਇਹ ਤਾਂ ਤੁਸੀਂ ਦੱਸ ਰਹੇ ਸੀਗੇ ਕੋਈ ਦਸਤਾਨੇ ਵੀ ਜੀ ਹਾਂਜੀ ਹਾਂ ਉੱਥੇ ਜਸਤਾਨੇ ਪਏ ਸੀਗੇ ਜੀ ਉਹਦਣੇ ਅਸੀਂ ਫੋਟੋ ਖਿੱਚ ਕੇ ਲਿਆਇਆ ਦੂਏ ਦਿਨ ਮੇਰੇ ਬਾਪੂ ਜੀ ਗਏ ਨੇ ਉਹਦਣੇ ਉੱਥੇ ਨਾ ਕੋਈ ਜਸਤਾਨੇ ਸੀ ਨਾ ਕੋਸ ਹੋਰ ਅੱਗ ਲਾਈ ਹੋਈ ਸੀ ਕੋਈ ਸਿਕਰੇ ਕੇ ਹੱਥ ਖੜੇ ਕਿਤੇ ਉਸ ਵੇਲੇ ਕੋਈ ਹਥਿਆਰ ਠਿਖਾ ਸੀ ਕੋਈ ਨਹੀਂ ਇਹ ਉਹ ਕਹਿੰਦੇ ਕੋਈ ਹਥਿਆਰ ਨਹੀਂ ਜੀ ਉੱਥੇ ਵਾਲੇ ਬੰਦੇ ਦੱਸ ਰਹੇ ਨੇ ਆਪਾਂ ਨੂੰ ਤਾਂ ਪਤਾ ਨਹੀਂ ਇਸ ਬਾਰੇ ਜੀ ਬਾਪੂ ਜਿਹੜੀ ਗੱਡੀ ਸੀਗੀ ਉਹ ਗੱਡੀ ਕਿਹਦੀ ਸੀਗੀ ਜਿਹੜੀ ਉਦੋਂ ਮੌਕੇ ਤੇ ਬਾਰਦਾਤ ਤੇ ਖੜੀ ਉਹ ਵੀ ਗੱਡੀ ਪਤਾ ਨਹੀਂ ਵੇ ਇਹਨੇ ਆ ਕੇ ਲੈਤੀਆਂ ਜਾਂ ਕਿਨੇ ਦਵਾਈਏ ਇਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਜੀ ਤੁਹਾਨੂੰ ਲੱਗਦਾ ਕਿ ਕੋਈ ਹੋਰ ਬੰਦਿਆਂ ਦਾ ਹੱਥ ਸੀਗਾ ਵਿੱਚ ਹਾਂ ਜੀ ਹਾਂ ਸੀ ਕਹਿੰਦਾ ਵੇ ਸਾਹਮਣੇ ਆਉਣੇ ਚਾਹੀਦੇ ਨੇ ਜਿਹੜੇ ਵੀ ਕੋਈ ਬੰਦੇ ਨੇ ਜਾਂ ਕਿਸੇ ਨੇ ਕਰਵਾਇਆ ਕੀ ਗੱਲ ਹੋਈ ਆ ਸਾਨੂੰ ਇਹ ਸਾਰੇ ਜਾਣਕਾਰੀ ਚਾਹੀਦੀ ਆ ਵੀ ਜਿਹੜਾ ਵਾਪਰੀ ਦਾ ਪਰਿਵਾਰ ਸੀ ਜੀ ਉਹਦੇ ਨਾਲ ਤੁਹਾਡਾ ਕਿਵੇਂ ਦਾ ਰਿਲੇਸ਼ਨ ਸੀਗਾ ਉਹਨਾਂ ਨਾਲ ਸੀ ਕਿ ਉਹ ਕਿਵੇਂ ਥੋੜਾ ਵਰਤਾਰਾ ਸੀ ਉਹਨਾਂ ਨਾਲ ਘਰ ਮੰਗੇ ਸੀ ਜੀ ਸਾਡੇ ਰਿਸ਼ਤੇਦਾਰ ਮੈਨੂੰ ਉਹਨਾਂ ਦਾ ਹੀ ਸ਼ੱਕ ਕਰਾਇਆ ਹੋਇਆ ਜੀ ਉਹਦੇ ਫਾਦਰ ਨੂੰ ਜੁੱਧ ਲੈ ਕੇ ਹਾਂ ਦੁੱਧ ਲੈ ਕੇ ਆਉਂਦਾ ਛੋਤੇ ਦੂਏ ਭਾਈ ਦੇ ਮੈਂ ਰੋਜ਼ ਮੇਰੇ ਡੰਗਰ ਹੈ ਨਹੀਂ ਸੀਗੇ ਜੀ ਹਾਂ